ਆਪਣੀ ਵੀਡੀਓ ਦੇਖ ਰਹੇ ਸਾਰੇ ਦੋਸਤਾਂ, ਮਿੱਤਰਾਂ, ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਮਾਫੀ ਚਾਹੁੰਦੇ ਹਾਂ, ਆਪਣੀ ਵੀਡੀਓ ਥੋੜੀ ਲੇਟ ਹੋ ਗਈਆਂ। ਪਹਿਲਾਂ ਆਪਣੇ ਬਲੌਗ ਕੰਟੀਨਿਊ ਆਈ ਗਏ ਸੀ ਤੇ ਜਿਨ੍ਹਾਂ ਮੇਰੇ ਵੀਰਾਂ ਨੇ ਆਪਣੇ ਬਲੌਗ ਨਹੀਂ ਦੇਖੇ, ਆਪਣੇ ਚੈਨਲ ਦੇ ਸਾਰੀਆਂ ਪਲੇਲਿਸਟ ਪਈਆਂ ਨੇ, ਉਹ ਜਾ ਕੇ ਚੈੱਕ ਕਰ ਸਕਦੇ ਨੇ। ਵੀਡੀਓ ਲੇਟ ਹੋਣ ਦਾ ਕਾਰਨ ਵੀ ਇਹੀ ਸੀਗਾ ਵੀ ਇੱਕ ਤਾਂ ਤੁਹਾਨੂੰ ਪਤਾ ਮੌਨਸੂਨ ਆ ਗਏ ਸੀਗੇ ਨਾ, ਪਾਣੀ ਪੂਣੀ ਬਾਹਲੇ ਆ ਗਏ ਸੀਗੇ ਚਾਰੇ ਪਾਸੇ। ਫਿਰ ਕੋਈ ਜਿਹਦਾ ਡਰ ਸੀ ਵੀ ਮੋਟਰਸਾਈਕਲ ਸਲਿੱਪ ਹੋਣ ਦਾ ਡਰ ਹੈਗਾ ਹਨਾ, ਤਾਂ ਕਰਕੇ ਆਪਾਂ ਉਧਰ ਟੂਰ ਕੱਢੇ ਨਹੀਂ ਸੀਗੇ। ਇਸ ਤੋਂ ਬਾਅਦ ਥੋੜੀ ਜਿਹੀ ਘਰੇ ਪ੍ਰੋਬਲਮ ਆ ਗਈ। ਇਸ ਤੋਂ ਬਾਅਦ ਆਪਾਂ ਫਿਰ ਆਹ ਸਮਾਨ ਆ ਤਾਂ ਸਾਰਾ ਅਸੈਸਰੀ ਵਗੈਰਾ ਜਿਹੜੀ ਹੈਗੀ ਸੀ ਉਹ ਐਡ ਕਰ ਲਈ। ਤੇ ਹੁਣ ਆਪਣੇ ਬਲੌਗ ਸਾਰੇ ਕੰਟੀਨਿਊ ਹੋਣਗੇ। ਠੰਡਾ ਮਤਲਬ ਹੋ ਗਿਆ ਮਾਹੌਲ, ਠੰਡਾ ਜਿਹਾ ਮੌਸਮ ਆ ਗਿਆ। ਤੋਂ ਬਾਅਦ ਆਪਾਂ ਹੁਣ ਰਾਜਸਥਾਨ ਚੱਲਾਂਗੇ, ਫਿਰ ਰਾਜਸਥਾਨ ਤੋਂ ਬਾਅਦ ਜਿਹੜੇ ਆਸੇ-ਪਾਸੇ ਹੋਰ ਸਟੇਟਾਂ ਨੇ ਉਹ ਕਵਰ ਕਰਾਂਗੇ ਵਨ ਬਾਈ ਵਨ। ਉੱਠ ਤਾਂ ਆਪਾਂ ਸਵੇਰੇ ਸੈਜਰੇ ਦੇ ਗਏ ਸੀਗੇ 4 ਵਜੇ ਦੇ ਆਸ-ਪਾਸ। ਆਪਣੇ ਨਾਲ ਇੱਕ ਮਿੱਤਰ ਨੇ ਜਾਣਾ ਗਾ, ਪ੍ਰਦੀਪ ਨੇ, ਜਿਹੜਾ ਮਸੂਰੀ ਗਿਆ ਸੀਗਾ ਆਪਣੇ ਨਾਲ, ਉਹ ਵਾਪਸ ਆ ਗਿਆ ਸੀ ਉਦੋਂ ਮਸੂਰੀ ਵੀ। ਤੇ ਉਹ ਥੋੜੀ ਤੁਹਾਨੂੰ ਪਤਾ ਮੌਸਮ ਕਰਕੇ ਬੁਖਾਰ ਬਖੂਰ ਜਿਹੇ ਆਮ ਹੀ ਹੋਈ ਜਾਂਦੇ ਨੇ, ਤੇ ਉਹਨੂੰ ਥੋੜੀ ਜਿਹੀ ਸਿਹਤ ਠੀਕ ਨਹੀਂ ਸੀਗੀ, ਉਹ ਦਵਾਈ ਲੈ ਕੇ ਆਉਂਦਾ ਗਾ। ਤੇ ਓਨਾ ਚਿਰ ਆਪਾਂ ਮਹਿਲ ਕਲਾਂ ਚੱਲਦੇ ਹਾਂ ਤੇ ਮਹਿਲ ਕਲਾਂ ਤੋਂ ਆਪਾਂ ਨਾਲ ਨੂੰ ਰਲਾ ਲਾਂਗੇ। ਤੇ ਬਾਹਲਾ ਵੱਡਾ ਆਪਾਂ ਲੰਬਾ ਗੱਲਬਾਤ ਨਹੀਂ ਕਰਦੇ, ਹੁਣ ਆਪਾਂ ਇੱਥੋਂ ਚੱਲਦੇ ਹਾਂ। ਇਹ ਜਾਣਾ ਕਿੱਥੇ ਆ? Manikaran Sahib. Manikaran Sahib ਦੇ ਨਾਲ ਕਸੌਲ ਤੇ ਆਪਾਂ ਮਨਾਲੀ ਤੇ ਆਸੇ ਪਾਸੇ ਜਿਹੜਾ ਵੀ ਹੋਰ ਕੋਈ ਹੋਇਆ ਵਧੀਆ ਲੋਕੇਸ਼ਨ ਆਪਾਂ ਕਵਰ ਕਰਾਂਗੇ। ਤੇ ਹੁਣ ਆਪਾਂ ਚੱਲਦੇ ਹਾਂ ਜੀ। ਬਰਫਾਂ ਦਾ ਮੌਸਮ ਆ, ਬਰਫ਼ਬਾਰੀ ਪੈਣ ਲੱਗ ਗਈ ਤੇ ਦੇਖਦੇ ਹਾਂ ਮਾਹੌਲ ਕਿੱਦਾਂ ਦਾ ਗਾ ਫਿਰ। ਲਓ ਜੀ, ਆਪਾਂ ਪਾਤੇ ਨੇ ਚਾਲੇ ਤੇ ਤਕਰੀਬਨ ਮੈਂ ਟ੍ਰਿਪ ਜਿਹਾ ਲਾਇਆ ਹੋਇਆ ਹੈਗਾ ਵੀ ਕਿੰਨਾ ਕਿਲੋਮੀਟਰ ਹੋਊਗਾ, ਉਹ ਹੋਊਗਾ ਆਪਣਾ ਇੱਥੋਂ ਆਪਾਂ ਚੱਲੇ ਆ ਭਾਈ 5 ਕਿਲੋਮੀਟਰ ਹੀ ਆਏ ਆ ਹਜੇ, 10 ਕਿਲੋਮੀਟਰ ਆ ਨਾ, ਉਹ 2 ਕਿਲੋਮੀਟਰ ਹੀ ਆਇਆ। ਮੇਰਾ ਪਿੰਡ ਤੋਂ ਚੱਲਿਆ ਕੰਮ, 2 ਕਿਲੋਮੀਟਰ ਹੀ ਆਇਆ ਬਸ। ਸਾਰਾ ਆਪਾਂ ਟ੍ਰਿਪ ਲਾਵਾਂਗੇ ਵੀ ਕਿੰਨੇ ਕਿਲੋਮੀਟਰ ਮੋਟਰਸਾਈਕਲ ਚੱਲੂਗਾ ਨਾ, ਕਿੰਨਾ ਖਰਚਾ ਆਊਗਾ, ਉਹ ਸਾਰੀ ਜਾਣਕਾਰੀ ਆਪਾਂ ਜਿਵੇਂ ਆਪਾਂ ਪਹਿਲਾਂ ਵੀਡੀਓ ਤੋਂ ਦੱਸਦੇ ਹੁੰਦੇ ਆ, ਉਹ ਸਾਰੀ ਜਾਣਕਾਰੀ ਆਪਾਂ ਦੱਸਾਂਗੇ ਵੀ ਕਿੰਨਾ ਖਰਚਾ ਗਾ, ਕਿਵੇਂ ਦਾ ਮਾਹੌਲ ਆ। ਵੈਸੇ ਤਾਂ ਜਦੋਂ ਬਰਫ਼ਬਾਰੀ ਜਿਹੀ ਪੈਂਦੀ ਹੁੰਦੀ ਆ, ਮੋਟਰਸਾਈਕਲ ਜਾਣਾ ਅਵੋਇਡ ਹੀ ਕਰੇ ਹਨਾ। ਤੇ ਪਰ ਐ ਵੀ ਆਪਾਂ ਪਹਿਲੀਆਂ ਪਹਿਲੀਆਂ ਜਾ ਰਹੇ ਹਾਂ, ਦੇਖਦੇ ਹਾਂ ਵੀ ਬਰਫ਼ਬਾਰੀ ਜੀ ਕਹਿ ਰਹੇ ਨੇ 2-3 ਦਿਨਾਂ ਦੀ ਲਗਾਤਾਰ ਜੀ ਪੈ ਰਹੀ ਹੈ ਮਨਾਲੀ 'ਚ ਤੇ ਮੌਸਮ ਠੰਡਾ ਹੈਗਾ। ਤੇ ਕਾਫੀ ਟਾਈਮ ਤੇ ਫਿਰ ਵੀਡੀਓ ਆਪਣੀਆਂ ਪਾਈਆਂ ਨਹੀਂ ਸੀਗੀਆਂ, ਤਾਂ ਕਰਕੇ ਕਈ ਵੀਰਾਂ ਦੇ ਕਮੈਂਟ ਵੀ ਆਏ ਸੀ ਵੀ ਵੀਡੀਓ ਤੁਹਾਡੀਆਂ ਆ ਨਹੀਂ ਰਹੀਆਂ। ਤੇ ਹੁਣ ਆਪਾਂ ਵੀਰੇ ਵੀਡੀਓ ਸਾਰੀਆਂ ਕੰਟੀਨਿਊ ਹੀ ਪਾਵਾਂਗੇ।
ਇਸ ਤੋਂ ਬਾਅਦ ਰਾਜਸਥਾਨ, ਰਾਜਸਥਾਨ ਤੋਂ ਆਸੇ ਪਾਸੇ ਜਿਹੜੇ ਵੀ ਹੋਰ ਹੋਣਗੇ ਲੋਕੇਸ਼ਨ, ਉਹ ਆਪਾਂ ਸਾਰੀਆਂ ਵਨ ਬਾਈ ਵਨ ਕਵਰ ਕਰ ਜਾਵਾਂਗੇ। ਪੜ੍ਹ ਲਓ, ਪੜ੍ਹ ਲਓ। ਟਾਈਮ ਹੋ ਗਿਆ ਜੀ ਸਵੇਰੇ 9 ਵਜੇ ਦਾ। ਪ੍ਰਸਾਦਾ ਪਾਣੀ ਛਕ ਲਿਆ ਸੀਗਾ, ਚਾਹ ਪਾਣੀ ਪੀ ਲਿਆ ਸੀਗਾ ਤੇ ਪਹਿਲਾ ਸਟੇ ਆਪਾਂ ਕਰਾਂਗੇ ਚਮਕੌਰ ਸਾਹਿਬ, ਉੱਥੇ ਰੁਕਾਂਗੇ। ਆਹੀ ਪੁਆਇੰਟ ਨੇ ਬਸ ਦੇਖਣ ਵਾਲੇ ਨੇ ਜਿਹੜੇ ਇੱਥੇ ਬਾਹਲਾ 60 ਫੁੱਟ ਵੱਜਦੀ ਆ, ਡਰ ਹੁੰਦਾਗਾ ਇਹ ਚੀਜ਼ ਦਾ। ਬਾਕੀ ਆਪਣੀ ਜਿਹੜੀ ਚਲਾਈ ਆ ਨਾ, ਮੈਂ ਜਮਾਂ ਕੰਟਰੋਲ ਤੇ ਚਲਾਉਣਾ ਹੁੰਦਾ, ਇਹ ਨਹੀਂ ਹੈਗਾ ਵੀ ਬਾਹਲਾ ਟੱਕਰ ਲਿਆ ਮੋਟਰਸਾਈਕਲ, ਬਾਹਲਾ ਹੌਲੀ ਵੀ ਚਲਾ ਲਿਆ। ਮੈਂ ਮੋਟਰਸਾਈਕਲ ਉੱਦਾਂ ਚਲਾਉਣਾ ਨਾ ਵੀ ਆਪਣਾ ਪੂਰਾ ਕੰਟਰੋਲ ਹੋਵੇ ਉਹ ਚੀਜ਼ ਤੇ। ਵੀ ਡਰ ਲੱਗਦਾ ਨਾ, ਪਤਾ ਹੀ ਨਹੀਂ ਕੋਈ ਪਸ਼ੂ ਪਸ਼ੂ ਮੋਹਰੇ ਆ ਜਾਣਾ, ਜਿਵੇਂ ਢੱਠੇ ਵੱਜੇ ਰਾਜਵੀਰ ਚ ਬੰਦੇ ਬਾਈ ਦੇ, ਉਹ ਚੀਜ਼ ਦੇਖ ਕੇ ਡਰ ਜਿਹਾ ਲੱਗਦਾਗਾ। ਡਰ ਲੱਗਣਾ ਜਾਇਜ਼ ਵੀ ਹੈ, ਕਿਉਂਕਿ ਸਾਨੂੰ ਪਤਾ ਸਿਸਟਮ ਕਿੱਦਾਂ ਦਾ ਗਾ। ਜਿੱਥੇ ਟੋਲ ਟੈਕਸ ਲੱਗਿਆ ਉਹਦਾ ਸੜਕਾਂ ਵਧੀਆ ਹੁੰਦੀਆਂ ਨੇ, ਜਿੱਥੇ ਟੋਲ ਟੈਕਸ ਹੈ ਨਹੀਂ ਗੇ ਉਹ ਸੜਕਾਂ ਕਿਵੇਂ ਹੁੰਦੀਆਂ, ਖਰਾਬ ਹੀ ਹੁੰਦੀਆਂ ਨੇ। ਆਪਾਂ ਇੱਥੋਂ ਚੱਲਾਂਗੇ ਬਰਨਾਲੇ, ਬਰਨਾਲੇ ਤੋਂ ਆਪਾਂ ਚੱਲਾਂਗੇ ਮਹਿਲ ਕਲਾਂ, ਮਹਿਲ ਕਲਾਂ ਤੋਂ ਦੇਖਦੇ ਹਾਂ ਵੀ ਆਪਾਂ ਲੁਧਿਆਣੇ ਰਾਹ ਪਾਈਏ ਕਿ ਪਿੰਡਾਂ ਵਿੱਚ ਹੀ ਚੱਲੀਏ, ਕਿਉਂਕਿ ਜੇ ਪਿੰਡਾਂ ਵਿੱਚ ਨਹੀਂ ਜਾਣ ਲੱਗੇ ਆਪਾਂ ਤਾਂ ਪਿੰਡਾਂ ਵਾਲੇ ਨਾ ਉਖਲੀਆਂ ਅਖਲੀਆਂ ਖੱਡੇ ਖੁੱਡੇ ਜਿਹੇ ਬਾਹਲੇ ਨੇ, ਉੱਥੇ ਫਿਰ ਮੋਟਰਸਾਈਕਲ ਬਾਹਲਾ ਬੁੜਕਦਾ ਗਾ। ਜਿਹੜੇ ਆਪਾਂ ਬੈਗ ਲੈ ਕੇ ਆਏ ਆ, ਇਹ ਹੈਗਾ 90 ਲੀਟਰ ਦੇ, ਵਧੀਆ ਖੁੱਲਾ ਸਮਾਨ ਪੈ ਜਾਂਦਾ ਚ ਤੇ ਸਾਰਾ ਸਮਾਨ ਤਕਰੀਬਨ ਪਾਈ ਲੈਤਾ ਸੀਗਾ, ਬੂਟ, ਦਸਤਾਰਾਂ ਵਗੈਰਾ, ਆਪਣੇ ਕੱਪੜੇ ਵਗੈਰਾ ਹਨਾ, ਠੰਡ ਵਾਲੇ ਕੱਪੜੇ ਵੀ, ਕਿਉਂਕਿ ਪਤਾ ਨਹੀਂ ਉੱਥੇ ਕੋਈ ਪਤਾ ਨਹੀਂ ਵੀ ਕਿਹੋ ਜਿਹਾ ਮੌਸਮ ਹੋਊਗਾ। ਪਰ ਜੇ ਟੈਂਪਰੇਚਰ ਦੀ ਗੱਲ ਕਰੀਏ ਤਾਂ ਨੈਟ ਤਾਂ 7 ਡਿਗਰੀ ਟੈਂਪਰੇਚਰ ਦਿਖਾ ਸੀ ਮਨਾਲੀ ਦਾ, ਤੋਂ ਵੱਧ ਘੱਟ ਹੋ ਸਕਦਾ ਮਾੜਾ ਮੋਟਾ, ਬਸ ਥੱਲੇ ਹੀ ਜਾਊਗਾ, ਵੱਧ ਨਹੀਂ ਹੋ ਸਕਦਾ ਹੁੰਦਾ, ਥੱਲੇ ਹੀ ਜਾਊਗਾ, 5-6 ਤੱਕ ਹੀ ਜਾਊਗਾ ਰਾਤ ਨੂੰ। ਤਾਂ ਸਾਡੇ ਨਾਲ ਇੱਕ ਵੈਸੇ ਹੋਰ ਬੰਦਾ ਸੀਗਾ, ਉਹਨੇ ਵੀ ਜਾਣਾ ਸੀਗਾ ਵਿਚਾਰੇ ਨੂੰ, ਪਰ ਛੁੱਟੀ ਨਹੀਂ ਮਿਲੀ। ਪਹਿਲਾਂ ਆਪਾਂ ਪਵਾ ਲਈਏ ਜੀ ਹੁਣ ਤੇਲ, ਕਿਉਂਕਿ ਤੇਲ ਮਤਲਬ 100-150 ਰੁਪਏ ਰੱਖਿਆ ਹੋਇਆ ਸੀ, ਬਾਹਲਾ ਨਹੀਂ ਰੱਖਿਆ ਤੇਲ। ਕੇਰਾਂ ਤੋਂ ਆਪਾਂ ਤੇਲ ਪਵਾ ਲਈਏ ਹੁਣ, 1000 ਕੁ ਦਾ ਪਵਾ ਲੈਂਦੇ ਹਾਂ, ਬਾਕੀ ਫੇਰ ਦੇਖਦੇ ਹਾਂ ਫਿਰ। ਤੇਲ ਆਪਾਂ ਜੀਓ ਦੇ ਪਵਾ ਕੇ ਦੇਖਦੇ ਹਾਂ, ਕਿਉਂਕਿ ਇਹਦੀ ਐਵਰੇਜ ਵਧੀਆ ਕੱਢ ਦਿੰਦਾ ਇਹ। Petrol diesel, petrol diesel, petrol diesel ਹੈ ਨੀ ਗਾ। ਉਹ ਤੇਰਾ ਭਲਾ ਹੋ ਜੇ, ਚੱਲ ਕੋਈ ਨੀ, ਕੋਈ ਨੀ ਭਾਈ, ਹੋਰ ਤੋਂ ਪਵਾ ਲੈਂਦੇ ਫਿਰ। ਆ ਜਾਓ, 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 ਆ ਜਾਓ। ਆਪਾਂ 2 ਮਿੰਟ ਕੋਈ ਨੀ ਠਹਿਰ ਕੇ ਵਗ ਜਾਂਗੇ, ਪਰ ਕਾਹਲੀ ਨਹੀਂ ਕਰਨੀ। ਇੱਥੇ ਬਹੁਤ ਲੋਕ ਨਾ ਕਾਹਲੀ ਵਾਹਲੀ ਕਰਦੇ ਨੇ। ਹੈ ਨੀ ਗਾ ਤੇਲ, ਹੈ ਨੀ ਗਾ ਤੇਲ ਇਹਨਾਂ ਦੇ। ਨਾਲੇ ਤੋਂ ਜਿਹੜਾ ਮਹਿਲ ਕਲਾਂ ਦਾ ਰਸਤਾ ਹੈਗਾ ਜੀ, ਉਹ ਹੈਗਾ 19 ਕਿਲੋਮੀਟਰ ਦਾ, 19-20 ਕਿਲੋਮੀਟਰ ਦੇ ਆਸ-ਪਾਸ। ਤੇ ਬਰਨਾਲੇ ਤੋਂ ਮਹਿਲ ਕਲਾਂ ਦੇ ਰਸਤੇ 'ਚ ਇੱਕ ਪਿੰਡ ਆਉਂਦਾ ਗਾ ਬਜੀਤ ਕੇ, ਬਜੀਤ ਕੇ ਦੇ ਨਾਲ ਇੱਕ ਪੈਟਰੋਲ ਪੰਪ ਆ, ਉੱਥੇ ਨਾ ਆਪਣਾ ਮਿੱਤਰ ਪਿਆਰਾ ਹੈਗਾ, ਉਹਦੀ ਇੱਕ ਵੈਨ ਬਣਾਈ ਹੋਈ ਆ ਖਾਣ ਪੀਣ ਵਾਲੀ। ਤੇ ਤੁਸੀਂ ਕਦੇ ਵੀ ਮਤਲਬ ਇੱਧਰ ਆਏ, ਗੇੜਾ ਮਾਰਿਆ ਆਹ ਰੋਡ ਤੇ, ਤਾਂ ਉੱਥੇ ਉਹ ਵੈਨ ਕੋਲੇ ਜ਼ਰੂਰ ਖੜ ਕੇ ਜਾਇਓ। ਮੈਂ ਦੇਖਦਾ, ਟਰਾਈ ਕਰਦਾ ਜੇ ਉਹ ਇਸ ਵੇਲੇ ਲਾਈ ਹੋਈ ਵੈਨ ਉਹਨੇ, ਕਿਉਂਕਿ ਸਵੇਰ ਦਾ ਟਾਈਮ ਆ, ਹਜੇ ਇਸ ਵੇਲੇ ਖੜੇ ਨਹੀਂ ਹੁੰਦੇ ਨਾ।
ਮੈਂ ਕੋਈ ਐਡ ਨਹੀਂ ਕਰ ਰਿਹਾ, ਉਹਦਾ ਬੰਦੇ ਦਾ ਫੂਡ ਇੰਨਾ ਵਧੀਆ ਹੁੰਦਾ ਨਾ, ਪੂਰਾ ਤਸੱਲੀ ਆ, ਜਿਵੇਂ ਘਰ ਵਾਲਾ ਚੀਜ਼, ਮਤਲਬ ਪੂਰਾ ਪਿਓਰ ਬਣਾਉਂਦੇ ਨੇ ਚੀਜ਼ਾਂ। ਜਿਵੇਂ ਆਪਾਂ ਐਂ ਕਹੀਏ ਵੀ ਇੱਕ ਤਰ੍ਹਾਂ ਦਾ KFC ਵਾਲਾ ਜਿਹੜਾ ਮੈਕਡੋਨਲਡ ਵਾਲਾ, ਉਹਦੇ ਵਰਗਾ ਬਣਾਉਂਦੇ ਨੇ ਉਹ। ਤੇ ਖਾਣ 'ਚ ਵੀ ਸਵਾਦ ਹੁੰਦਾ ਗਾ ਤੇ ਬਣਾਉਂਦੇ ਵੀ ਪੂਰਾ ਸਾਫ ਸਫਾਈ ਨਾਲ ਨੇ। ਇਸ ਵਾਰ ਨਾ ਆਪਾਂ ਮੋਟਰਸਾਈਕਲ ਦੀ ਜਿਹੜੀ ਰੇਸ ਆ ਉਹ 80 ਕਿਤੇ ਰੱਖਾਂਗੇ, ਬਾਹਲਾ ਜ਼ਿਆਦਾ ਨਹੀਂ ਉੱਪਰ ਲੈ ਕੇ ਆਂਦੇ, ਕਿਉਂਕਿ ਰੀਜ਼ਨ ਕੀ ਹੈ, ਇੱਕ ਤਾਂ ਤੁਹਾਨੂੰ ਪਤਾ ਤਿਉਹਾਰਾਂ ਦੇ ਦਿਨ ਜੇ ਚੱਲੀ ਜਾਂਦੇ ਨੇ, ਸਾਧਨ ਸੂਧਨ ਬਾਹਲੇ ਚੱਲੀ ਜਾਂਦੇ ਨੇ। ਬਾਕੀ ਲੋਕ ਨਾ ਕਈ ਲੋਕਾਂ ਦਾ ਚਲਾਉਣਾ ਨਹੀਂ ਆਉਂਦਾ, ਜੇ ਆਪ ਸਹੀ ਹੁੰਦੇ ਆ ਤਾਂ ਸਾਹਮਣੇ ਵਾਲਾ ਬੰਦਾ ਹੀ ਮਾਰ ਜਾਂਦਾ ਵਿੱਚ। ਤਾਂ ਕਰਕੇ ਆ ਵੀ 80 ਕਿਤੇ ਤਾਂ ਆਪਣਾ ਪੂਰਾ ਮੋਟਰਸਾਈਕਲ ਕੰਟਰੋਲ ਰਹਿੰਦਾ ਗਾ। ABS on ਕੀਤੇ ਹੋਏ ਨੇ ਆਪਣੇ, ਟਰੈਕਿੰਗ ਜਿਹੜੀ ਲੱਗੀ ਹੋਈ ਆ ਤੇ ਸਾਰੀ ABS ਨਾਲ ਬਹੁਤ ਫਰਕ ਪੈ ਜਾਂਦਾ ਇਹ ਚੀਜ਼ ਨਾਲ, ਕਿਉਂਕਿ ਉਹਨੇ ਨਾਲ ਦੀਆਂ ਉੱਥੇ ਬ੍ਰੇਕ ਲਾ ਦਿੰਦੇ ਆ। ਤੇ ਇਸ ਵਾਰ ਜਿਹੜੀ ਮੋਟਰਸਾਈਕਲ ਸਰਵਿਸ ਆ ਉਹ ਆਪਾਂ ਆਪ ਹੀ ਕਰ ਲਈ ਸੀਗੀ ਘਰੀ, ਕੋਈ ਬਾਹਲਾ ਵੱਡਾ ਕੰਮ ਨਹੀਂ ਹੁੰਦਾ ਸਰਵਿਸ ਦਾ, ਘਰੇ ਆਪ ਹੀ ਸਰਵਿਸ ਆਪਾਂ ਕਰ ਲਈ ਸੀਗੀ। ਇਹਦਾ ਮੂਹਰਲੇ ਚੱਕੇ ਦੇ ਵਿੱਚ ਬੈਰਿੰਗ ਥੋੜਾ ਢਿੱਲਾ ਸੀ, ਉਹ ਵੀ ਆਪਾਂ ਨਵਾਂ ਹੀ ਕੱਲ੍ਹ ਹੀ ਬਦਲਤਾ, ਆਪ ਹੀ ਖੋਲ ਕੇ ਬਦਲਤਾ ਸੀਗਾ। ਕਿਉਂਕਿ ਇਹਦੇ ਲਈ ਨਾ ਕੀ ਇਹਦਾ ਸਮਾਨ ਥੋੜਾ ਜਿਹਾ ਆਪਾਂ ਨੂੰ ਲੁਧਿਆਣੇ ਜਾਣਾ ਪੈਂਦਾ ਇਹਦੇ ਲਈ ਸਪੈਸ਼ਲ, ਜੇ ਸਰਵਿਸ ਵੀ ਕਰਾਉਣੀ ਹੈਗੀ। ਤਾਂ ਕਰਕੇ ਫਿਰ ਮੈਂ ਕਿਹਾ 2 ਘੰਟੇ ਜਾਣ ਦੇ ਲੱਗਣਗੇ, 2 ਘੰਟੇ ਆਉਣ ਦੇ ਲੱਗਣਗੇ, ਘੰਟਾ ਡੇਢ ਘੰਟਾ ਉੱਥੇ ਉਹ ਜਦੋਂ ਠੰਡਾ ਹੁੰਦਾ ਮੋਟਰਸਾਈਕਲ ਉਦੋਂ ਸਟਾਰਟ ਕਰਦੇ ਨੇ, 2 ਘੰਟੇ ਉਹ ਸਾਰਾ ਮਤਲਬ ਸਾਰਾ ਦਿਨ ਲੱਗ ਜਾਂਦਾ ਗਾ। ਕਹਿਣ ਦਾ ਮਤਲਬ ਇਹ ਆ, ਇੱਕ ਦਿਨ ਖਰਾਬ ਹੋ ਜਾਂਦਾ। ਇਹ ਤੋਂ ਵਧੀਆ ਵੀ ਜਿਹੜੇ ਆਪਣੇ ਟੂਲ ਨੇ ਉਹਦੇ ਘਰੇ ਰੱਖੋ, ਨਟ ਨੁੱਟ ਚੈੱਕ ਕਰਦੇ ਰਹੋ ਜਦੋਂ ਵੀ ਮੋਟਰਸਾਈਕਲ ਕੋਈ ਵੀ ਨਟ ਨੁੱਟ ਢਿੱਲਾ ਰਹਿੰਦਾ ਗਾ, ਬ੍ਰੇਕ ਪੈਡ ਵਗੈਰਾ, ਤੇਲ ਵਗੈਰਾ ਵਗੈਰਾ ਸਾਰਾ ਚੈੱਕ ਕਰਦੇ ਰਹੋ। ਨਾਲੇ ਮੋਟਰਸਾਈਕਲ ਦੀ ਆਪਾਂ ਧਿਆਨ ਰੱਖਾਂਗੇ, ਮੋਟਰਸਾਈਕਲ ਦੀ ਮਾਈਲੇਜ ਵੀ ਵਧੂਗੀ ਨਾ, ਮੋਟਰਸਾਈਕਲ ਦੀ ਲਾਈਫ ਵੀ ਵਧੂਗੀ। ਇਹ ਚੀਜ਼ ਦਾ ਬਹੁਤ ਜ਼ਿਆਦਾ ਫਰਕ ਪੈਂਦਾ ਗਾ। ਬਹੁਤੇ ਵੀਰ ਨਾ ਆਹ ਝੰਡੀਆਂ ਬਾਰੇ ਪੁੱਛਦੇ ਹੁੰਦੇ ਨੇ ਵੀ ਆਹ ਕਿੱਥੋਂ ਮਿਲਦੀਆਂ ਨੇ। ਇਹ ਜਦੋਂ ਵੀ ਆਪਾਂ ਮਤਲਬ ਬਾਹਰ ਜਾਂਦੇ ਆ ਨਾ, ਹਿਮਾਚਲ ਵਗੈਰਾ ਜਾਂ ਉੱਤਰਾਖੰਡ ਵਗੈਰਾ, ਉਹ ਆਪਾਂ ਨੂੰ ਆਪ ਹੀ ਦੁਕਾਨਾਂ ਤੇ ਮਿਲ ਜਾਂਦੀਆਂ ਨੇ। ਸੀਗੀ ਉਹ ਮੁੰਡੇ ਦੀ ਵੈਨ, ਇੱਥੇ ਵੈਨ ਲੱਗੀ ਹੋਈ ਹੈਗੀ, ਆਏ ਨਹੀਂ ਹਜੇ ਫਿਲਹਾਲ ਉਹ। ਇਹ ਹੈ ਨਾ ਮੌਸਮ ਜਿਹਾ ਬਦਲਣ ਕਰਕੇ ਨਾ ਇਨਫੈਕਸ਼ਨ ਵੀ ਬਹੁਤ ਲੋਕਾਂ ਨੂੰ ਹੋਈ ਪਈ ਹੈਗੀ। ਬਾਈ ਬਣ ਕੇ ਧਿਆਨ ਰੱਖੋ ਸਾਰਿਆਂ ਨੇ, ਕਿਉਂਕਿ ਠੰਡ ਆ ਜਿਹੜੀ ਆਉਂਦੀ ਮਾਰਦੀ ਆ ਜਾਂਦੀ ਮਾਰਦੀ ਆ ਨਾ। ਬਹੁਤ ਛੋਟੇ ਛੋਟੇ ਬੱਚਿਆਂ ਨੂੰ ਵੀ CRP infection ਹੋਈ ਪਈ ਹੈਗੀ, OTPT ਵਧੀਆ ਹੁੰਦੇ ਬਹੁਤ ਲੋਕਾਂ ਦੇ, ਸੀਰੀਅਸ ਤਾਂ ਆਮ ਹੀ ਹੁੰਦੀ ਹੈਗੀ। ਡਾਕਟਰਾਂ ਨੂੰ ਪੈਸੇ ਦੇਣ ਨਾਲੋਂ ਚੰਗਾ ਗਾ ਸਿਹਤ ਦਾ ਪਹਿਲੇ ਧਿਆਨ ਰੱਖ ਲਿਆ ਜਾਵੇ।
ਰੈਸਟੋਰੈਂਟ ਆ ਬਾਈ ਮਿੱਤਰ ਪਿਆਰੇ ਦਾ, ਕੈਫੇ ਪਲੈਨਟ, ਇਹਦੀ ਕੱਲ੍ਹ ਹੀ ਓਪਨਿੰਗ ਹੋਈ ਹੈਗੀ ਤੇ ਆਪਾਂ ਇਹਦੇ ਕੋਲ ਚੱਲਦੇ ਆਂ। ਇਹ ਹੈ ਜੀ ਕੈਫੇ ਪਲੈਨਟ ਮਹਿਲ ਕਲਾਂ, ਤੇ ਆਹ ਹੈਗਾ ਬਾਈ ਆਪ ਮਹਿਲ ਕਲਾਂ। ਤੇ ਜਦੋਂ ਵੀ ਇੱਧਰ ਕਿਤੇ ਗੇੜਾ ਗੂੜਾ ਵੱਜੇ, ਇੱਧਰੋਂ ਲੁਧਿਆਣੇ ਤੋਂ ਆਉਣੇ ਆ ਜਾਂ ਬਰਨਾਲੇ ਤੋਂ ਆਉਣੇ ਆ, ਤਾਂ ਇੱਥੇ ਬਾਈ ਕੋਲ ਜ਼ਰੂਰ ਆ ਕੇ ਜਾਇਓ। ਤੇ ਕੱਲ੍ਹ ਹੀ ਓਪਨਿੰਗ ਹੋਈ ਆ, ਤੇ ਅੰਦਰ ਜਾ ਕੇ ਤੁਹਾਨੂੰ ਆਪਾਂ ਦਿਖਾਉਣੇ ਆ।
ਮਤਲਬ ਤਾਂ ਜਮਾ ਲੇਟ ਹੋਵਾਂਗੇ ਅੱਜ ਅਸੀਂ। 12:07 ਹੋ ਗਏ ਨੇ ਤੇ ਬਸ ਮੈਂ ਹੌਲੀ ਹੌਲੀ ਬਸ ਤੀਜੇ ਗੇਅਰ ਤੇ ਜਾ ਰਿਹਾ ਗਾ।
ਇਸ ਵਾਰ ਆਪਾਂ ਮੋਟਰਸਾਈਕਲ ਸਾਰਾ ਸਮਾਨ ਲੱਦਿਆ ਹੋਇਆ ਹੈਗਾ। ਆਹ ਆਪਣੇ ਬੈਗ ਹੋ ਗਏ, ਸੈਡਲ ਬੈਗ ਤੇ ਆਹ ਸੈਡਲ ਸਟੇ। ਆਹ ਸੈਡਲ ਸਟੇ ਨਾ ਆਪਾਂ ਨੂੰ ਆਮ ਮਿਲੇ ਨਹੀਂ ਸੀ ਇੱਥੇ ਲੋਕਲ, ਕਿਤੇ ਵੀ ਨਹੀਂ ਮਿਲੇ, ਲੁਧਿਆਣੇ ਵੀ ਨਹੀਂ ਮਿਲੇ ਸੀ, ਸਪੈਸ਼ਲ ਮੰਗਾਏ ਨੇ ਇਹ। ਪਹਿਲਾਂ ਇੱਕ ਵਾਰੀ ਆ ਗਏ ਸੀ, ਉਹ ਗਲਤ ਭੇਜ ਤੇ, ਦੂਜੀ ਵਾਰ ਆਰਡਰ ਕੀਤਾ ਉਹਨਾਂ ਕੋਲ ਸਟਾਕ ਹੀ ਨਹੀਂ ਸੀਗਾ, ਫੇਰ ਪੇਮੈਂਟ ਉਹਨਾਂ ਨੇ ਵਾਪਸ ਕਰੀ, ਤੀਜੀ ਵਾਰ ਫੇਰ ਕਿਤੇ ਹੋਰ ਵੈਬਸਾਈਟ ਤੋਂ ਮੰਗਵਾਏ। ਤੇ ਆਹ ਝੰਡੀਆਂ ਤਾਂ ਆਪਣੇ ਕੋਲ ਹੈਗੀਆਂ ਸੀਗੀਆਂ, ਪਹਿਲਾਂ ਸਾਂਭ ਕੇ ਰੱਖੀਆਂ ਸੀਗੀਆਂ ਤੇ ਬਾਕੀ ਸਾਰਾ ਕੁਝ ਓਕੇ ਸੀਗੇ। ਕਾਹ ਲਵਾਇਆ ਸੀ ਆਪਾਂ ਸਪੈਸ਼ਲ। ਤੇ ਇਹਦਾ ਐਂ ਵੀ ਕਈ ਵਾਰੀ ਕੋਈ ਸਮਾਨ ਸਮੂਨ ਪਾਉਣਾ ਨਿੱਕਾ ਮੋਟਾ ਜਿਹਾ, ਉਹ ਇੱਥੇ ਵਿੱਚ ਸਮਾਨ ਪੈ ਜਾਂਦਾ ਹੈਗਾ। ਤੇ ਸੀਟ ਆਪਾਂ ਮੋਡੀਫਾਈ ਕਰਾਈ ਸੀਗੀ, ਸੀਟ ਇਹਦੀ ਥੋੜੀ ਨਾ ਘੱਟ ਆ ਗਈ, 1.25 ਇੰਚੀ ਵਾਂਗੂ ਆ ਗਈ ਤੇ ਫਿਰ ਥੱਕ ਜਾਂਦਾ ਸੀ ਬੰਦਾ ਉਹਦੇ ਨਾਲ। ਰਾਈਡਿੰਗ ਜੈਕਟ ਹੋ ਗਈ, ਰਾਈਡਿੰਗ ਆਹ ਗਲਵਜ਼ ਹੋ ਗਏ ਨਾ, ਤੇ ਆਹ ਐਨਕਾਂ ਹੁਣ ਲੈ ਕੇ ਆਏ ਸੀ ਡਿਕੈਥਲੌਨ ਤੋਂ, ਤੇ ਆਹ ਵੀ ਆਪਾਂ ਡਿਕੈਥਲੌਨ ਤੋਂ ਮਿਲ ਗਿਆ ਸੀ ਆਪਾਂ ਨੂੰ। ਤੇ ਮਤਲਬ ਐਂ ਆ ਵੀ ਸਾਰਾ ਮੂੰਹ ਸਿਰ ਕਵਰ ਕੀਤਾ ਹੋਇਆ ਹੈਗਾ। ਤੁਸੀਂ ਕਿਹੜੇ ਪਿੰਡ ਤੋਂ?
ਅਸੀਂ ਵੀਰੇ
ਸੁਧਾਰ ਤੋਂ, ਸਪਾਰ ਤੋਂ ਜੀ। ਠੀਕ ਹੈ, ਠੀਕ ਹੈ। ਆ ਜਾ ਪ੍ਰਦੀਪ, ਤੂੰ ਬਹੁਤ ਲੇਟ ਕਰਾਤਾ ਕੰਜਰਾ ਅੱਜ ਯਾਰ। ਹੈ ਪਾਣੀ ਪੂਣੀ ਪੀਣਾ? ਇਹ ਹੈ ਜੀ ਪ੍ਰਦੀਪ ਸਕਸੈਨਾ, ਜਿਹੜਾ ਪਿੱਛੇ ਮਸੂਰੀ ਗਿਆ ਸੀ। ਪ੍ਰਦੀਪ ਨੇ ਲਾਇਆ ਸੀ ਸੈਟਅਪ, ਪ੍ਰਦੀਪ ਵਾਲਾ ਸੈਟਅਪ ਕੈਮਰੇ ਵਾਲਾ ਹੁਣ ਲਵਾਉਣੇ ਆ। ਆਹ ਦੀ ਸੀਟ ਪ੍ਰਦੀਪ ਹੈ, ਆਹ ਚੀਜ਼ ਬੜੀ ਘੈਂਟ ਦੀ ਯਾਰ। ਆਹ ਇਹ ਭਰੀ ਨਹੀਂ ਹਵਾ ਜੀ ਇਹ ਚ?
ਹਵਾ ਹੈਗੀ ਹੈਗੀ।
ਘੱਟ ਆ ਨਾ, ਉਨੀ ਕੁ ਰੱਖੀ ਉਧਰ
ਉਹਦੇ ਹਿਸਾਬ ਨਾਲ ਆ।
ਕੈਮਰਾ ਕਰ ਲਾ ਔਨ, ਮਾਈਕ ਮੂਕ ਕਰ ਲਾ ਸੈੱਟ। ਹੈ ਸੈਡਲ ਬੈਗ ਤਾਂ ਸਾਰੇ ਪੈ ਜਾਂਦੇ ਨੇ। ਇਹ ਕਿੰਨੇ ਦੇ ਮੰਗਾਏ ਸੀ ਆਪਾਂ? ਇਹ ਮੇਰੇ ਯਾਦ ਨਹੀਂ, 2800 ਦੇ। ਹਿਮਾਲਿਆ ਲੈ ਜਾਓ ਰੈਂਟ ਤੇ, ਵਧੀਆ ਗਾ। ਕਾਹਨੂੰ ਐਵੇਂ ਪੈਸੇ ਖਰਾਬ ਕਰੋਗੇ, ਕੋਈ ਫਾਇਦਾ ਨਹੀਂ, ਕਿਉਂਕਿ ਜਾਣਾ ਤੁਸੀਂ ਇੱਕ ਵਾਰੀ, ਜਦੋਂ ਅਗਲੀ 10,000 ਰੁਪਏ ਲੱਗੂ ਵੱਧ ਤੋਂ ਵੱਧ ਰੈਂਟ ਤੇ ਤੁਹਾਡਾ, ਉਹ ਤੁਹਾਡਾ ਡਿਵਾਈਡ ਹੋਈ ਦੋਨਾਂ ਜਣਿਆਂ ਦਾ। ਸੁਧਾਰ ਤੋਂ ਹੁਣ ਆਪਾਂ ਚੱਲਾਂਗੇ ਲੁਧਿਆਣਾ, ਲੁਧਿਆਣਾ ਤੋਂ ਆਪਾਂ ਚੱਲਾਂਗੇ ਰੂਪਨਗਰ ਤੇ ਪਾ ਦੇ ਪੜਾਕੇ ਕਰਾ। ਹੁਣ 7 ਘੰਟੇ ਦੇ ਅੰਦਰ ਅੰਦਰ ਆਪਾਂ ਟਰਾਈ ਕਰਾਂਗੇ ਆਪਾਂ Manikaran Sahib ਪਹੁੰਚੀਏ, ਜੇ ਨਾ ਪਹੁੰਚੇਗਾ ਆਪਾਂ ਮੰਡੀ ਪਰ ਰੁਕਣਾ ਪਊ ਆਪਾਂ ਨੂੰ, ਮਜਬੂਰੀ ਬਸ।
ਠੀਕ ਆ, ਚਲੋ ਆਪਾਂ ਚੱਲਦੇ ਆ ਜੀ ਹੁਣ। ਹੁਣ ਆਪਾਂ ਨੂੰ ਥੋੜਾ ਜਿਹਾ ਮੋਟਰਸਾਈਕਲ ਖਿੱਚ ਕੇ ਜਾਣਾ ਪਊਗਾ ਕਿਉਂਕਿ ਆਪਾਂ ਲੇਟ ਹੋਏ ਪਏ ਆ। ਟਾਈਮ ਹੋ ਗਿਆ 1:44 ਦਾ, 1:45 ਹੋ ਗਏ ਪੂਰੇ। ਕੋਸ਼ਿਸ਼ ਕਰਾਂਗੇ ਵੀ Manikaran Sahib ਪਹੁੰਚੀਏ, ਜੇ ਨਾ ਪਹੁੰਚੇਗਾ ਫਿਰ ਆਪਾਂ ਮੰਡੀ ਰੁਕ ਜਾਂਗੇ। ਆਪਾਂ ਆ ਕੇ ਸੁਧਾਰ, ਇੱਥੇ ਆਉਂਦੇ ਬਹੁਤ ਆ ਲੋਕ ਮੂਹਰੇ, ਪਤਾ ਨਹੀਂ ਕੀ ਚੱਕਰ ਆ। ਮੈਂ ਤਾਂ ਜਿੰਨੀ ਵਾਰ ਲੁਧਿਆਣੇ ਲੁਧਿਆਣੇ ਗਿਆ ਨਾ, ਮੇਰੇ ਮੂਹਰੇ ਤਾਂ ਕੋਈ ਨਾ ਕੋਈ ਆ ਹੀ ਜਾਂਦਾ ਗਾ। ਆਹ ਕੰਮ ਇਹਨਾਂ ਦੇ, ਆਹ ਕੰਮ ਆ ਲੋਕਾਂ ਦੇ ਇਹਨਾਂ ਦੇ। ਇਹਨਾਂ ਨੇ ਕੋਈ ਦੇਖਣਾ। ਮੈਂ ਕਿਹਾ ਮੈਂ ਤਾਂ ਜਿੰਨੀ ਵਾਰੀ ਆਇਆ ਇੱਥੇ, ਜਿੰਨੀ ਵਾਰੀ ਆਇਆ ਮੈਂ ਕਿਹਾ ਸੁਧਾਰ, ਮੈਨੂੰ ਤਾਂ ਹਰ ਵਾਰੀ ਮੂਹਰੇ ਮਿਲਦਾ ਹੀ ਮਿਲਦਾ ਕੋਈ ਨਾ ਕੋਈ। ਆਪਾਂ ਪਹੁੰਚ ਗਏ ਲੁਧਿਆਣੇ ਦੀ ਡਿਕੈਥਲੋਨ ਦੇ, ਤੇ ਡਿਕੈਥਲੋਨ ਦੇ ਪ੍ਰਦੀਪ ਗਿਆ ਐਨਕ ਲੈਣਾ। ਮੋਟਰਸਾਈਕਲ ਉਹ ਇੱਥੇ ਖੜਾ ਗਿਆ ਉਹਦੇ ਨਾਲ, ਤੇ ਮੇਰੇ ਵਾਲਾ ਮੋਟਰਸਾਈਕਲ ਇੱਥੇ ਹੀ ਆ ਕਿਉਂਕਿ ਸਮਾਨ ਹੈਗਾ। ਤੇ ਜੇ ਅੰਦਰ ਲੈ ਕੇ ਗਏ ਉਵੇਂ ਪਰਚੀ ਕੱਟ ਦੇਣਗੇ, ਕੰਮ ਆਪਣਾ 2 ਮਿੰਟ ਦਾ ਹੀ ਆ। ਐਨਕਾਂ ਹੀ ਲੈਣੀਆਂ ਇਕੱਲੀਆਂ ਬਸ ਉਹਨੇ, ਬਾਕੀ ਜੇ ਕੋਈ ਸਮਾਨ ਸਮੂਨ ਰਹਿੰਦਾ ਹੋਇਆ ਆਪਾਂ ਆਉਂਦੇ ਹੋਏ ਲਵਾਂਗੇ। ਤੇ ਠੰਡ ਵਾਲਾ ਆਪਾਂ ਟਰੈਕਿੰਗ ਵਾਲਾ ਸਮਾਨ ਵੀ ਲੈ ਕੇ ਆਉਣਾ ਡਿਕੈਥਲੋਨ ਦੇ।
ਐਂਗਲ ਨਹੀਂ ਸਹੀ ਹੈਗਾ ਕੈਮਰੇ ਦਾ।
ਐਨਕਾਂ ਘੈਂਟ ਆ, ਪਾ ਐਨਕਾਂ ਲੈਣੀਆਂ ਸੀਗੀਆਂ, ਆਹੀ ਐਨਕਾਂ ਲੈਣੀਆਂ, ਬਸ ਠੀਕ ਆ। ਕਿੰਨੇ ਦਿੱਤੀਆਂ ਨੇ? ਕਿੰਨੇ ਦੀਆਂ? 1000 ਦੀ। ਇਹ ਰੰਗ ਬਰੰਗੇ। ਹਾਂ ਆ ਗਿਆ। ਪੂਰੇ 3 ਘੰਟਿਆਂ ਬਾਅਦ ਆਪਾਂ ਪਹੁੰਚੇ ਰੋਪੜ। ਰੋਪੜ ਤੋਂ ਘਨੌਲੀ ਰਸਤੇ ਤੇ ਬੈਠਾਂਗੇ ਤੇ ਇੱਥੇ ਆਪਾਂ ਚਾਹ ਕਰਵਾਈ ਆ ਤੇ ਨਾਲ ਸੈਂਡਵਿਚ ਕਰਵਾਏ ਨੇ। ਥੋੜਾ ਜਿਹਾ ਹਲਕਾ ਫੁਲਕਾ ਜਿਹਾ ਖਾ ਕੇ ਚੱਲਾਂਗੇ। ਜੇ ਪ੍ਰਦੀਪ ਜ਼ਿਆਦਾ ਖਾ ਲਿਆ ਫਿਰ ਆਪਾਂ ਔਖਾ ਹੋ, ਨੀਂਦ ਆਉਣ ਲੱਗ ਜਾਊ, ਨੀਂਦ ਆਉਣ ਲੱਗ ਜਾਊ ਆਪਾਂ ਨੂੰ ਫਿਰ, ਕਿਉਂਕਿ ਹਜੇ ਮਤਲਬ ਟਾਈਮ ਕਿੰਨਾ ਹੋ ਗਿਆ?
ਖਰਾਬ ਹੋ ਜੂ ਕੰਮ।
ਟਾਈਮ ਹੋ ਗਿਆ
ਟਾਈਮ ਤਾਂ ਇਹ ਕੁਝ ਵੀ ਨਹੀਂ ਹੋਇਆ, 4:19।
4:19 ਹੋ ਗਏ। 6, 6:30 ਵਜੇ ਆਸ-ਪਾਸ ਆਪਾਂ ਮੰਡੀ ਪਹੁੰਚ ਜਾਈਏ ਤਾਂ ਬੈਸਟ ਆ, ਫਿਰ ਆਪਾਂ ਨੂੰ ਮੰਡੀ ਸਟੇ ਕਰਨਾ ਪਊਗਾ। ਬਾਈ ਨੇ ਜਿਹੜੇ ਸੈਂਡਵਿਚ ਤਿਆਰ ਕਰੇ ਨੇ ਨਾ, ਬਹੁਤ ਸਵਾਦ ਨੇ। ਲਓ ਜੀ, ਆਪਾਂ ਚਾਹ ਪਾਣੀ ਪੀ ਲਈ ਤੇ ਸੈਂਡਵਿਚ ਖਾ ਲਿਆ ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਮੰਡੀ ਵੱਲ, ਸੁੰਦਰਨਗਰ ਮੰਡੀ। ਪ੍ਰਦੀਪ ਰੈਡੀ ਹੈ ਨਾ? 500 ਦਾ ਤੇਲ ਆਪਾਂ ਪਾ ਲਿਆ ਹੋਰ ਇੱਕ ਵਾਰੀ। ਹੁਣ ਆਪਣਾ ਮੋਟਰਸਾਈਕਲ ਨਾ Manikaran Sahib ਜਾਂਦਾ ਹੋ ਜੂ ਤੇ ਰਸਤੇ 'ਚ ਜਿਹੜਾ ਵੀ ਕੋਈ ਹੋਇਆ ਪੈਟਰੋਲ ਪੰਪ, ਉੱਥੋਂ ਫਿਰ ਆਪਾਂ ਤੇਲ ਪਵਾ ਲਾਂਗੇ ਇੱਕ ਵਾਰੀ ਫਿਰ।
ਆਪਣੇ ਬਹੁਤ ਲੋਕ ਆਉਂਦੇ ਨੇ ਪੰਜਾਬ ਤੋਂ, ਬਹੁਤ ਮੁੰਡੇ ਆਉਂਦੇ ਨੇ ਜਿਹੜੇ ਇਕੱਲੇ ਆਉਂਦੇ ਨੇਗੇ, ਜਾਂ ਜਿਨ੍ਹਾਂ ਕੋਲ ਆਇਆ ਹੁੰਦਾ ਗਾ, ਜਿਵੇਂ ਉਹ ਬਾਈ ਮਿਲੇ ਸੀ ਆਪਾਂ ਨੂੰ ਰਸਤੇ 'ਚ ਸੁਧਾਰ ਕੋਲੇ, ਉਹ ਕਹਿੰਦੇ ਜੀ ਅਸੀਂ ਵੀ ਲਦਾਖ ਜਾਣਾ ਗਾ, ਸਾਨੂੰ ਕੋਈ ਸਲਾਹ ਦਿਓ। ਅਸੀਂ ਆਖਿਆ ਬਈ ਅਸੀਂ ਲਦਾਖ ਅਸੀਂ ਵੀ ਅਗਲੇ ਸਾਲ ਜਾਵਾਂਗੇ। ਉਹ ਸਾਨੂੰ ਐਂ ਪੁੱਛਦੇ ਸੀ ਵੀ ਅਸੀਂ ਕੀ ਕੀ ਲੈ ਕੇ ਆਈਏ, ਵੀ ਆਹ ਜੈਕਟ ਜੀ ਕਿੰਨੇ ਦੀ ਆਉਂਦੀ ਆ ਤੇ ਕਿਹੜੀ ਚੀਜ਼ ਵਧੀਆ, ਕਿਹੜੇ ਬੂਟ। ਉਹ ਜਿੰਨਾ ਕੁ ਭਾਈ ਆਪਾਂ ਨੂੰ ਪਤਾ ਸੀਗਾ ਵੀ ਸਾਡੇ ਕੋਲ ਤਾਂ ਆਹ ਜੈਕਟ ਆ, ਇੰਨੇ ਕੁ ਦੀ ਆਹ ਜੈਕਟ ਆਈ ਆ, ਆਹ ਕੈਮਰਾ ਲੈ ਲਓ ਤੇ ਆਹ ਹੈਲਮਟ ਲੈ ਲਓ, ਇੰਨਾ ਕੁ ਆਪਾਂ ਦੱਸ ਸਕਦੇ ਹਾਂ। ਬਾਕੀ ਹਰੇਕ ਦਾ ਆਪਦਾ ਆਪਦਾ ਬਜਟ ਹੁੰਦਾ ਗਾ ਨਾ, ਕੀ ਪਤਾ ਅਗਲਾ ਓਨੇ ਪੈਸੇ ਲਾਉਣ ਜੋਗਾ ਨਾ ਹੋਵੇ। ਸਾਨੂੰ ਉਹ ਕਹਿੰਦੇ ਮੋਟਰਸਾਈਕਲ ਕਿਹੜਾ ਲੈ ਕੇ ਜਾਈਏ, ਮੈਂ ਕਿਹਾ ਬਾਈ ਤੁਸੀਂ ਕਿਰਾਏ ਤੇ ਲੈ ਲਓ, ਵਧੀਆ ਰਹੋਗੇ, ਕਿਉਂਕਿ ਕਿਰਾਏ ਤੇ ਵੱਧ ਤੋਂ ਵੱਧ 10 ਦਿਨ ਲਾਉਣਗੇ ਤਾਂ ਉਹ 700-800 ਰੁਪਏ ਕਿਰਾਏ ਦਾ ਪੈ ਜਾਂਦਾ ਗਾ, ਵੱਧ ਤੋਂ ਵੱਧ 10,000 ਰੁਪਏ ਖਰਚਾ ਜੋ ਉਹਨਾਂ ਦਾ, 1.5-2 ਲੱਖ ਰੁਪਏ ਲਾਉਣ ਨਾਲੋਂ 10,000 ਰੁਪਏ ਦਿੱਤਾ ਚੰਗਾ ਗਾ, ਕਿਉਂਕਿ ਉਹਨਾਂ ਨੇ ਕਿਹੜਾ ਬਾਅਦ ਚ ਜਾਣਾ ਗਾ ਦੁਬਾਰੇ। ਤੇ ਮੌਸਮ ਹੋ ਗਿਆ ਚੇਂਜ, ਮੌਸਮ ਚੇਂਜ ਹੋਣਾ ਵੀ ਸੀਗਾ ਕਿਉਂਕਿ 5:15 ਹੋਏ ਪਏ ਨੇ, ਠੰਡਾ ਹੋ ਗਿਆ ਮੌਸਮ। ਇਹੋ ਜਿਹੇ ਜਿਹੜਾ ਇਹੋ ਜਿਹੇ ਪਸ਼ੂ ਵਿਚਾਰੇ ਜਿਹੜੇ ਰਾਤ ਨੂੰ ਇਹ ਮਰਵਾਉਂਦੇ ਨੇ, ਜਿਵੇਂ ਜਵੰਦੇ ਬਾਈ ਦਾ ਐਕਸੀਡੈਂਟ ਹੋਇਆ ਸੀਗਾ, ਇਹਨਾਂ ਕਰਕੇ ਹੋਇਆ ਸੀਗਾ। ਪਰ ਇਹਨਾਂ ਦਾ ਕਸੂਰ ਵੀ ਹੈ ਨਹੀਂਗਾ ਕੋਈ, ਇਹਦੇ ਵਿੱਚ ਸਾਰਾ ਕਸੂਰ ਉਹਨਾਂ ਦਾ ਜਿਨ੍ਹਾਂ ਨੇ ਇਹਨਾਂ ਨੂੰ ਪਾਲ ਪਾਲ ਛੱਡਿਆ ਹੋਇਆ ਹੈਗਾ। ਦੁੱਧ ਚੋਲਿਆ ਛੱਡਤੀਆਂ, ਦੁੱਧ ਚੋਲਿਆ ਛੱਡਤੀਆਂ, ਬੱਚੇ ਛੱਡਤਿਆਂ ਜੀ। ਇਹ ਗਲਤੀ ਆਪਣੀ ਹੈ, ਇਹਨਾਂ ਦਾ ਕੋਈ ਕਸੂਰ ਨਹੀਂ ਵਿਚਾਰਿਆਂ ਦਾ। ਇਹਨਾਂ ਨੂੰ ਸਾਂਭਿਆ ਹੋਵੇ ਨਾ ਸੜਕਾਂ ਤੇ ਆਉਣ, ਸੜਕਾਂ ਤੇ ਨਹੀਂ ਆਉਣਗੇ ਐਕਸੀਡੈਂਟ ਨਹੀਂ ਹੋਣਗੇ। ਆਹ ਜਿਹੜੀ ਆਪਾਂ ਨੂੰ ਸਾਹਮਣੇ ਦਿਸ ਰਹੀ ਆ ਉਹ ਪਰਲੇ ਪਾਸੇ ਇੱਧਰਲੇ ਪਾਸੇ, ਉਹ ਹੈਗੀ ਅਲਟਰਾਟੈਕ ਸੀਮੈਂਟ ਦੀ ਫੈਕਟਰੀ। ਜਿਹੜੀ ਪਿੱਛੇ ਹੈਗੀ ਥੋੜਾ ਜਿਹਾ ਇੱਥੋਂ 20-25 ਕਿਲੋਮੀਟਰ ਪਿੱਛੇ ਹੈਗੀ, ਉੱਥੇ ਹੈਗੀ ACC ਦੀ, 25 ਕਿਲੋਮੀਟਰ ਦੇ ਆਸ-ਪਾਸ ਹੋਊ ਪਿੱਛੇ। ਇਹ ਤਾਂ ਸੀਮੈਂਟ ਹੀ ਸੀਮੈਂਟ ਬਣਦਾ ਹੈਗਾ। ਉਹ ਬੱਚੇ ਤੈਨੂੰ ਟਾਟਾ ਕਰੀ ਜਾਂਦੇ ਆ, ਮੈਂ ਕਿਹਾ ਬੱਚੇ ਉਹ ਟਾਟਾ ਕਰੀ ਜਾਂਦੇ ਆ, ਆ ਜਾ। ਸੁੰਦਰ ਨਗਰ, ਸੁੰਦਰ ਨਗਰ ਤੇ ਸੁੰਦਰ ਨਗਰ ਤੋਂ ਬਾਅਦ ਹੈ ਮੰਡੀ। ਮੰਡੀ ਇੱਥੋਂ ਤਕਰੀਬਨ ਹੋਊਗਾ ਮੇਰੇ ਹਿਸਾਬ ਨਾਲ 100 ਕਿਲੋਮੀਟਰ ਦੇ ਆਸ-ਪਾਸ। ਤੇ ਆਪਣੇ ਕੋਲ ਟਾਈਮ ਹੋ ਗਿਆ 5:30 ਦਾ। ਮੰਡੀ ਦਾ ਆਪਾਂ ਲਾ ਦਾਂਗੇ ਅੱਜ ਖਿੱਚ ਕੇ ਜੇ।
ਮੰਡੀ ਤੋਂ ਆਪਾਂ ਪਹੁੰਚ ਜਾਂਗੇ। ਮੰਡੀ ਤੋਂ ਹੈਗਾ ਮਨਾਲੀ 104 ਕਿਲੋਮੀਟਰ, 105 ਕਿਲੋਮੀਟਰ ਮੇਰੇ ਯਾਦ ਆ ਮਾੜਾ ਜਿਹਾ। ਆਪਾਂ ਪਿਛਲੀ ਵਾਰ ਆਏ ਸੀਗੇ, ਪਿਛਲੇ ਤੋਂ ਪਿਛਲੇ ਸਾਲ, 104 105 ਕਿਲੋਮੀਟਰ। ਜਦੋਂ ਬੰਦਾ ਪਹਿਲੀ ਪਹਿਲੀ ਵਾਰ ਆਉਂਦਾ ਨਾ ਇੱਥੇ ਪਹਾੜਾਂ ਤੇ, ਜਦੋਂ ਇਹ ਲੋਕਲ ਲੋਕਾਂ ਦੀਆਂ ਮਤਲਬ ਗੱਡੀਆਂ ਜਾਂ ਮੋਟਰਸਾਈਕਲ ਦੇਖਦਾ ਵੀ ਇਹ ਟੱਕਰਦੇ ਬਹੁਤ ਨੇ, ਐ ਲੋਰੀ ਜਿਹੀ ਉੱਠ ਦਿੰਦੇ ਬੰਦੇ ਨੂੰ ਵੀ ਯਾਰ ਅਸੀਂ ਵੀ ਐਂ ਚਲਾਈਏ। ਪਰ ਬਾਈ ਇਹ ਪੰਗਾ ਪੁੰਗਾ ਲੈ ਲਿਓ, ਇਹਨਾਂ ਦਾ ਡੇਲੀ ਦਾ ਐਕਸਪੀਰੀਅੰਸ ਹੈਗਾ। ਆਪਾਂ ਕਦੇ ਕਦੇ ਹੋਣਾ, ਕਿਉਂਕਿ ਆਪਾਂ ਜਿਹੜੀਆਂ ਸੜਕਾਂ ਜਾਣੀਆਂ ਉਹ ਮੈਦਾਨੀ ਇਲਾਕੇ 'ਚ ਆਉਣੇ, ਆਪਾਂ ਮੈਦਾਨੀ ਇਲਾਕੇ 'ਚ ਆਪਾਂ ਗਿੱਝੇ ਹੁੰਦੇ ਆ। ਇਹਨਾਂ ਦਾ ਪਹਾੜੀ ਏਰੀਆ ਨਾਲ ਡੇਲੀ ਦਾ ਕੰਮ ਇਹਨਾਂ ਦਾ ਐਕਸਪੀਰੀਅੰਸ ਹੁੰਦਾ ਗਾ। ਬਹੁਤ ਮੰਡੀਰਾਂ ਐ ਖਰਾਬ ਕਰਨ ਲੱਗੇ ਨੇ, ਸੱਟ ਫੇਟ ਤਾਂ ਹੀ ਉਹ ਖਾਂਦੇ ਨੇ ਲੋਕ। ਇਹ ਚੀਜ਼ਾਂ ਨਾਲ ਕੋਈ ਰਿਸਕ ਨਹੀਂ ਲੈਣਾ ਚਾਹੀਦਾ। ਪਹਿਲੀ ਟਨਲ ਆ, ਐਂਟਰ ਹੋ ਚੁੱਕੇ ਆ। ਆਪਣੇ ਕੋਲ ਥਾਂ ਪਿਆ ਸੀ, ਆਪਾਂ ਤਾਂ ਕੱਢ ਲਿਆ ਮੋਟਰਸਾਈਕਲ, ਪਰ ਆਪਾਂ ਕੱਢ ਨਹੀਂ ਸਕਦੇ ਵੈਸੇ ਐ, ਕਿਉਂਕਿ ਉਧਰੋਂ ਟਰੱਕ ਬਹੁਤ ਦੂਰ ਆ, ਤਾਂ ਕਰਕੇ ਕੱਢ ਲਿਆ ਮੈਂ ਮੋਟਰਸਾਈਕਲ। ਪਰ ਐ ਰਿਸਕ ਆ ਕੰਮ ਦਾ। ਆ ਟਰੱਕ ਜਾ ਨੇ ਨਾ ਜਲੂਸ ਕੱਢਤਾ, ਭਰਤਾ ਸਾਰਾ ਸੁਰੰਗ ਦੇ ਵਿੱਚ, ਰੇਤਾ ਰੇਤਾ ਕਰਤਾ, ਧੂੜਾਂ ਪੱਟਦਾ ਹੁੰਦਾ ਪਤੰਦਰ।
Glitter in the ice, head to toe in tie-dye. Wonder where this fairy came from. She's from heaven.
ਲਓ ਜੀ, ਹਨੇਰਾ ਹੋ ਗਿਆ ਕਾਫੀ, ਲਾਈਟਾਂ ਛੱਡ ਲਈਆਂ ਨੇ ਨੌਜਵਾਨਾਂ ਨੇ। ਕਹਿੰਦੇ ਪਹਾੜਾਂ ਦੇ ਵਿੱਚ ਰਾਤ ਨੂੰ ਸਫ਼ਰ ਨਹੀਂ ਕਰਨਾ ਚਾਹੀਦਾ। ਇਹ ਗੱਲ ਬਿਲਕੁਲ ਸੱਚ ਹੈ, ਜਾਇਜ਼ ਵੀ ਹੈ, ਕਿਉਂਕਿ ਕੋਈ ਪਤਾ ਨਹੀਂ ਤਾਹਾਂ ਤੋਂ ਕਦੋਂ ਕੋਈ ਡਿੱਗ ਪਏ ਨਾ। ਪਰ ਫਿਲਹਾਲ ਦੀ ਘੜੀ ਆਹ ਰਸਤਾ ਠੀਕ ਹੈਗਾ। ਆਪਾਂ ਦੇਖਦੇ ਹਾਂ ਜੇ ਸੁੰਦਰ ਨਗਰ ਤੋਂ ਬਾਅਦ ਮੰਡੀ ਤੱਕ ਜਾਏਗਾ ਠੀਕ ਆ, ਤੇ ਆਪਾਂ ਸੁੰਦਰ ਨਗਰ ਹੀ ਆਪਾਂ ਰਿਹਾਇਸ਼ ਕਰ ਲਾਂਗੇ ਰਾਤ ਦੀ ਫਿਰ ਅੱਜ। ਹੋ ਗਏ 6:15 ਦਾ ਟਾਈਮ ਹੋ ਗਿਆ। ਤੁਹਾਨੂੰ ਪਤਾ ਫਿਰ ਇੱਕ ਲਾ ਤੇ ਹਨੇਰਾ ਹੋਣ ਲੱਗ ਜਾਂਦਾ, ਮੋਟਰਸਾਈਕਲ ਵੀ ਨਹੀਂ ਚੱਲਦਾ। ਤੇ ਦੂਜੀ ਗੱਲ ਇਹ ਆ ਵੀ ਆਪਾਂ ਕੋਈ ਬੁੱਕ ਵੀ ਨਹੀਂ ਕਰਾਇਆ ਕਮਰਾ ਕੁਮਰਾ ਹਜੇ, ਨਾ ਡੋਰਮੇਟਰੀ ਬੁੱਕ ਕਰਾਈ ਆ, ਆਨਲਾਈਨ ਕਰਾਉਣੀ ਪਊ ਆਪਾਂ ਜਾ ਕੇ ਉੱਥੇ ਅਜੇ ਟਾਈਮ। ਬਾਕੀ ਦੇਖਦੇ ਆ ਜਾ ਕੇ ਫਿਰ ਆਪਾਂ। ਉਹ ਤਾਂ ਅਸੀਂ ਰਿਸਕ ਹੀ ਲੈ ਲਿਆ ਇੱਕ ਤਰ੍ਹਾਂ ਦਾ। ਸੁੰਦਰ ਨਗਰ ਤਾਂ ਪਹੁੰਚ ਗਏ। ਸੁੰਦਰ ਨਗਰ ਤੋਂ ਬਾਅਦ ਨਾ ਇੱਥੋਂ ਮੰਡੀ ਹੈਗਾ ਗਾ 27 ਕਿਲੋਮੀਟਰ। ਖੱਡੇ ਬਾਹਲੇ ਨੇ ਬਾਈ, ਹੌਲੀ ਚਲਾਉਣਾ ਪਊ ਮੋਟਰਸਾਈਕਲ, ਸਪੀਡ ਹੌਲੀ ਕਰਦੇ ਆ। ਮੈਂ ਪ੍ਰਦੀਪ ਨੂੰ ਕਹੀ ਜਾਂਦਾ ਸੀ, ਮੈਂ ਹੌਲੀ ਚੱਲ, ਇੱਥੇ ਪਸ਼ੂ ਦੇ ਬਾਹਲੇ ਖੜੇ ਹੁੰਦੇ ਨੇ ਕਿ। ਤੇ 27 ਕਿਲੋਮੀਟਰ ਹੈਗਾ ਤਾਂ ਮੰਡੀ 'ਚ ਆਪਾਂ ਨੂੰ ਰਿਹਾਇਸ਼ ਵਧੀਆ ਮਿਲ ਜੂਗੀ, ਕਿਉਂਕਿ ਮੰਡੀ 'ਚ ਹੋਟਲ ਵੀ ਹੈਗੇ ਨੇ ਸਸਤੇ ਜਿਹੇ ਤੇ ਡੋਰਮੇਟਰੀਆਂ ਵੀ ਹੈਗੀਆਂ ਨੇ ਇੱਥੇ।
ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਵੀ ਲਾਈਟ ਚੱਲੀ ਜਾਂਦੀ ਮੋਬਾਈਲ ਦੀ, ਹਨੇਰਾ ਦੇਖ ਲਓ ਕਿੰਨਾ ਹੋਇਆ ਪਿਆ ਹੈਗਾ। ਉਹ ਮੈਂ ਕਿਹਾ ਹੌਲੀ ਰੱਖੀਏ ਤੇ ਗਾਵਾਂ ਜਿਹੀਆਂ ਬਾਹਲੀਆਂ ਨੇ, ਗਾਵਾਂ ਬਾਹਲੀਆਂ ਨੇ, ਪਸ਼ੂ ਪਸ਼ੂ ਬਾਹਲੇ ਨੇ। ਅੱਗੇ ਆ ਜਾ, ਅੱਗੇ ਤੇਰੇ ਕੋਕੜਾ। ਮੋਟਰਸਾਈਕਲ ਆਪਾਂ ਚਲਾਤਾ ਜੀ 255 ਕਿਲੋਮੀਟਰ ਅੱਜ ਚ 255 ਕਿਲੋਮੀਟਰ ਚੱਲ ਗਿਆ। ਤੇ ਉਹ ਸਾਹਮਣੇ ਹੈਗਾ ਸੁੰਦਰ ਨਗਰ। ਹੁਣ ਤਾਂ ਪਰ ਕੀ ਦਿਖਦਾ ਹੋਊਗਾ, ਹਨੇਰਾ ਜਿਹਾ ਹੀ ਦਿਖਦਾ ਉਹ ਇਕੱਲਾ ਹਨਾ। ਲਾਈਟਾਂ ਲਾਈਟਾਂ ਬਰੀਕ ਬਰੀਕ ਲਾਈਟਾਂ ਦਿਖਦੀਆਂ ਨੇ। ਜੇ ਤਾਂ ਆਪਾਂ ਬਾਜ਼ਾਰ ਵਿੱਚ ਨਹੀਂ ਜਾਂਦੇ ਫਿਰ ਤਾਂ ਆਪਾਂ ਦੇਖ ਸਕਦੇ ਸਾਨੂੰ ਵਧੀਆ। ਕੱਲੀਆਂ ਝੰਡੀਆਂ ਦਿਖਦੀਆਂ ਹੋਣਗੀਆਂ ਮੋਟਰਸਾਈਕਲ ਬਸ। ਅਸੀਂ ਨਾ ਅਸਲ 'ਚ ਮੰਡੀ ਰੁਕਣਾ ਸੀਗਾ ਤੇ ਮੰਡੀ ਤੋਂ ਗਾਹਾਂ ਹੀ ਨਿਕਲੇ।
ਮੂਹਰੇ ਕੌਣ ਸੀਗਾ? ਮੈਂ।
ਮੂਹਰੇ ਇਹ ਸੀ ਨੌਜਵਾਨ, ਇਹ ਡੱਕਰੀ ਗਏ ਇਹਦੇ ਮੋਟਰਸਾਈਕਲ, ਮੈਂ ਵੀ ਟੱਕਰੀ ਗਿਆ। ਤੇ ਆਹ ਬਾਈ ਕੋਲ ਆ ਰਾਇਲ ਕਲਾਸਿਕ ਹੋਮ ਸਟੇ, ਇਹਦੇ ਕੋਲ ਰੁਕੇ ਅਸੀਂ।
ਲਾਈਟਾਂ ਵੱਡੀਆਂ ਲੱਗੀਆਂ ਹੋਈਆਂ ਸੀਗੀਆਂ।
ਰੂਮ ਦਿਖਾਉਣਾ ਤੁਹਾਨੂੰ, 700 ਰੁਪਏ ਦਾ ਪਰ ਰੂਮ ਮਿਲ ਗਿਆ। ਸਮਾਨ ਸਮੂਨ ਲਾ ਕੇ ਨਾ ਰਾਤ ਇੱਥੇ ਕੱਟ ਰਿਹਾ। ਚੱਲ ਲਾ ਲਾ ਸਮਾਨ। ਭੁੱਲ ਗਿਆ ਯਾਰ ਕਿਹੜਾ ਕਮਰਾ। ਇੱਧਰ ਨੂੰ ਆਏ, ਮੁੜ ਕੇ ਇੱਧਰ ਨੂੰ ਆ, ਮੁੜ ਕੇ ਇੱਧਰ ਨੂੰ ਆ ਕਮਰਾ ਜਿਹਾ ਮੈਨੂੰ ਲੱਗਦਾ। ਆਹ ਜੀ ਪ੍ਰਦੀਪ ਸਕਸੈਨਾ, ਆਹ ਵਾਲਾ ਕਮਰਾ ਇੱਕ ਯਾਰ ਆਪਾਂ ਨੂੰ 104 ਨੰਬਰ ਹੀ ਮਿਲਦਾ ਹੁੰਦਾ, ਜਦੋਂ ਮਿਲ ਜਾਣਾ ਕਮਰਾ 104 ਹੀ ਮਿਲਦਾ ਮੈਨੂੰ। ਆਹ ਕਮਰਾ ਜੀ ਆਪਣਾ, ਇਹ 700 ਰੁਪਏ ਦਾ ਕਮਰਾ ਮਿਲਿਆ ਆਪਾਂ ਨੂੰ ਕੁੱਲ 700 ਰੁਪਏ ਦੇ ਵਿੱਚ। ਠੀਕ ਆ, ਵਧੀਆ ਗਾ। ਗੀਜ਼ਰ ਵਗੈਰਾ ਹੈਗਾ। ਮੋਸਟਲੀ ਆਪਣਾ ਮਿੱਤਰ ਪਿਆਰੇ ਜਸਟ ਨੇ ਵੀ ਆਪਾਂ ਨੂੰ ਗੱਲ ਕਹੀ ਹੋਈ ਸੀ, ਜਦੋਂ ਵੀ ਕਮਰਾ ਦੇਖਣਾ ਜਾ ਕੇ ਪਹਿਲਾਂ ਬਾਥਰੂਮ ਦੇਖੋ, ਬਾਥਰੂਮ ਕਲੀਨ ਨੇ ਤੇ ਗੀਜ਼ਰ ਵੀ ਲੱਗਿਆ ਹੋਇਆ ਹੈਗਾ। ਓਕੇ ਆ ਮਾਹੌਲ। ਸਮਾਨ ਆਪਣਾ ਇੱਥੇ ਰੱਖਤਾ। ਮੇਰੇ ਵਾਲੇ ਬੈਗ,
ਤੇਰੇ ਬੈਗ ਨਹੀਂ ਆਏ, ਤੇਰੇ ਬੈਗ ਨਹੀਂ ਆਏ।
ਉਹ ਪਿਆ ਨਾ, ਉਹ ਪਿਆ। ਚਲੋ ਜੀ, ਮਾਫੀ ਚਾਹੁੰਦੇ ਹਾਂ ਜੀ, ਜਿਹੜਾ ਆਪਾਂ ਸਫ਼ਰ ਕੀਤਾ ਸੀ ਪਿੰਡ ਤੋਂ ਸਟਾਰਟ Manikaran Sahib ਵਾਲਾ, ਉਹ ਆਪਾਂ Manikaran Sahib ਅੱਜ ਪਹੁੰਚ ਨਹੀਂ ਗਿਆ ਤੇ ਆਪਾਂ ਮੰਡੀ ਤੋਂ ਥੋੜਾ ਅੱਗੇ ਆਏ ਤੇ ਪੰਡੋਹ ਤੋਂ ਥੋੜਾ ਪਿੱਛੇ ਆਏ ਆ। ਇੱਥੇ ਆਪਾਂ ਰੂਮ ਲੈ ਲਿਆ ਸੀ, ਫਿਰ ਥੋੜਾ ਜਿਹਾ ਹਨੇਰਾ ਜ਼ਿਆਦਾ ਹੋ ਗਿਆ ਹਨਾ ਰਾਤ ਨੂੰ, ਫਿਰ ਡਰ ਤਾਂ ਹੁੰਦਾ ਹੀ ਹੈਗਾ। ਤਕਰੀਬਨ ਮੋਟਰਸਾਈਕਲ ਵੀ ਪ੍ਰਦੀਪ ਬਹੁਤ ਤੇਜ਼ ਆਇਆ ਆਪਣਾ ਮੋਟਰਸਾਈਕਲ, 80 90 100 ਦੀ ਸਪੀਡ ਤੇ ਆਇਆ ਤੇ ਹਾਂ, ਬਾਕੀ ਕੰਮ ਚੱਲੀ ਜਾਂਦਾ ਨਾ ਪਹਾੜਾਂ ਦੇ ਵਿੱਚ, ਤਾਂ ਕਰਕੇ ਡਰ ਜਿਹਾ ਲੱਗਦਾ ਸੀ ਵੀ ਇੱਥੇ ਆਪਾਂ ਰੂਮ ਲੈ ਲਿਆ।
ਮੋਟਰਸਾਈਕਲ 'ਚ ਤਾਂ ਪਹੁੰਚ ਗਏ ਇੱਥੇ, ਨਹੀਂ ਤਾਂ ਲੇਟ ਬਹੁਤ ਹੋ ਜਾਣਾ।
ਆਪਣੀ ਬਾਟ ਰਹਿ ਗਈ 80 85 ਕਿਲੋਮੀਟਰ ਦੇ ਆਸ-ਪਾਸ ਰਹਿ ਗਈ Manikaran Sahib ਵਾਲੀ। ਇੱਥੋਂ 50 ਕਿਲੋਮੀਟਰ ਕੁੱਲੂ ਹੋਊਗਾ ਤੇ 35 ਕਿਲੋਮੀਟਰ ਅੱਗੇ ਹੈਗਾ ਬਸ ਕੁੱਲੂ ਤੋਂ Manikaran Sahib. ਤੇ ਹਾਲਤ ਦੇਖੋ ਤੁਸੀਂ, ਆਹ ਜੈਕਟਾਂ ਨੂੰ ਸਾਰੀਆਂ ਚਿੱਟੀਆਂ ਹੋ ਗਈਆਂ, ਗਰਦੋ ਗਰਦ ਹੋ ਗਿਆ ਕੰਮ ਪੂਰਾ ਅੱਜ।
ਤੇ ਇਹ ਬਲੌਗ ਨੂੰ ਆਪਾਂ ਕਰਦੇ ਜੀ ਇੱਥੇ ਖਤਮ, ਤੇ ਜਿਹੜਾ ਆਪਣਾ ਅਗਲਾ ਸਫ਼ਰ ਹੋਊਗਾ ਇੱਥੋਂ ਪੰਡੋਹ ਵਾਲੀ ਜਗ੍ਹਾ ਤੋਂ Manikaran Sahib ਵਾਲਾ, ਉਹ ਆਪਾਂ ਅਗਲੇ ਪਾਰਟ ਦੇ ਵਿੱਚ ਦਿਖਾਵਾਂਗੇ। ਤੇ Manikaran Sahib ਤੋਂ ਬਾਅਦ ਜਿਹੜੀਆਂ ਜਾਣਕਾਰੀਆਂ ਹੋਣਗੀਆਂ, ਉਹ ਆਪਾਂ ਅੱਗੇ ਜਾ ਕੇ ਸਾਂਝੀ ਕਰ ਜਾਵਾਂਗੇ। ਜਿਹੜੇ ਮੇਰੇ ਵੀਰ ਨਵੇਂ ਆਏ ਨੇ ਚੈਨਲ ਤੇ, ਉਹ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਇਹ ਵੀਡੀਓ ਨੂੰ ਪਿਆਰ ਦੇਣ ਲਈ, ਤੇ ਵੀਡੀਓ ਤੁਸੀਂ ਲਾਸਟ ਤੱਕ ਦੇਖੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।